ਬਾਬਾ ਬੁੱਢਣ ਸ਼ਾਹ ਜੀ ਪੂਰਾ ਵਿੱਚ ਫਕੀਰੀ ਦੇ, ਕਰੇ ਇਬਾਦਤ ਬੈਠਾ ਸੁੰਨ ਸਮਾਧੀ ਲਾ ਕੇ। ਸਤਿਗੁਰ ਨਾਨਕ ਬੋਲੇ ਬਾਲੇ ਤੇ ਮਰਦਾਨੇ ਨੂੰ, ਸਤਿਗੁਰ ਨਾਨਕ ਬੋਲੇ ਬਾਲੇ ਤੇ ਮਰਦਾਨੇ ਨੂੰ, ਚੱਲੀਏ ਕੀਰਤਪੁਰ ਨੂੰ ਮਿਲੀਏ ਪੀਰ ਨੂੰ ਜਾ ਕੇ। ਪਾਣੀ ਸ਼ੇਰ ਬੱਕਰੀਆਂ ਇੱਕ ਪਿਆਲੇ ਪੀਂਦੇ ਨੇ, ਐਸਾ ਬ੍ਰਹਮ ਗਿਆਨੀ ਬੈਠਾ ਆਸ ਟਿਕਾ ਕੇ। ਪਲ ਪਲ ਵਰਸਾਂ ਵਰਗਾ, ਪਲ ਪਲ ਵਰਸਾਂ ਵਰਗਾ ਪਾਈ ਖਿੱਚ ਪ੍ਰੇਮ ਨੇ, ਪਲ ਪਲ ਡੋਲੇ ਨੇਤਰ ਰੋਂਦਾ ਨੀਰ ਵਹਾ ਕੇ। ਭੌਰਾ ਮਸਤ ਫੁੱਲਾਂ ਤੇ ਮਿਲ ਜੇ ਚੰਦ ਚਕੋਰੀ ਨੂੰ, ਮਛਲੀ ਬਿਨ ਨੀਰ ਤੋਂ ਮਰ ਜਾਂਦੀ ਘਬਰਾ ਕੇ। ਉਮਰ ਵਡੇਰੀ ਹੋ ਗਈ ਭਾਈ ਕੁੱਲ ਫਕੀਰਾਂ ਦੀ, ਉਮਰ ਵਡੇਰੀ ਹੋ ਗਈ ਭਾਈ ਕੁੱਲ ਫਕੀਰਾਂ ਦੀ, ਦੁਨੀਆ ਝੁਕਦੀ ਜਿਸ ਨੂੰ ਚਰਨੀਂ ਸੀਸ ਝੁਕਾ ਕੇ। ਜਿੱਥੇ ਆਸਣ ਉਹਦਾ ਢੁਕਦੇ ਸ਼ੇਰ ਪਹਾੜਾਂ ਦੇ, ਮਾਰਨ ਨਾਗ ਫੁੰਕਾਰੇ ਡਰਦੇ ਨੱਕ ਲੁਕਾ ਕੇ। ਹਾਥੀ ਚੀਕਾਂ ਮਾਰਨ ਸ਼ੇਰ ਬੋਲਦੇ ਰਾਤ ਨੂੰ, ਹਾਥੀ ਚੀਕਾਂ ਮਾਰਨ ਸ਼ੇਰ ਬੋਲਦੇ ਰਾਤ ਨੂੰ, ਜਿੱਥੇ ਬੁੱਢਣ ਸ਼ਾਹ ਜੀ ਬੈਠੇ ਛੱਪਰ ਪਾ ਕੇ।
ਚੱਕ ਰਬਾਬ ਆਪ ਦੀ ਕਹਿੰਦੇ ਨੇ ਮਰਦਾਨੇ ਨੂੰ, ਭਾਈ ਬਾਲਾ ਚੱਲੀਏ ਸੱਤ ਕਰਤਾਰ ਬੁਲਾ ਕੇ। ਛੱਡ ਕਰਤਾਰਪੁਰ ਨੂੰ ਚਾਲੇ ਪਾਤੇ ਸਤਿਗੁਰ ਨੇ, ਛੱਡ ਕਰਤਾਰਪੁਰ ਨੂੰ ਚਾਲੇ ਪਾਤੇ ਸਤਿਗੁਰ ਨੇ, ਬਣ ਕੇ ਪੌਣਾਹਾਰੀ ਗਏ ਉਡਾਰੀ ਲਾ ਕੇ। ਅੱਗੋਂ ਬੁੱਢਣ ਸ਼ਾਹ ਦਾ ਸ਼ੇਰ ਬੱਕਰੀਆਂ ਚਾਰਦਾ, ਅਰਸ਼ੋਂ ਉਤਰੇ ਸਤਿਗੁਰ ਮਿਲੇ ਪੀਰ ਨੂੰ ਆ ਕੇ। ਸਾਹੀ ਬੁੱਢਣ ਸ਼ਾਹ ਨੇ ਦਰਸ਼ਨ ਕੀਤੇ ਸਤਿਗੁਰ ਦੇ, ਸਾਹੀ ਬੁੱਢਣ ਸ਼ਾਹ ਨੇ ਦਰਸ਼ਨ ਕੀਤੇ ਸਤਿਗੁਰ ਦੇ, ਢਹਿ ਗਿਆ ਵਿੱਚ ਚਰਨਾਂ ਦੇ ਲੱਖ ਲੱਖ ਸ਼ੁਕਰ ਮਨਾ ਕੇ। ਸਾਹੀ ਬੁੱਢਣ ਸ਼ਾਹ ਨੇ ਦਰਸ਼ਨ ਕੀਤੇ ਸਤਿਗੁਰ ਦੇ, ਢਹਿ ਗਿਆ ਵਿੱਚ ਚਰਨਾਂ ਦੇ ਲੱਖ ਲੱਖ ਸ਼ੁਕਰ ਮਨਾ ਕੇ। ਜੋਰਾ ਸਿੰਘ ਮੁਸਾਫਰ ਕੱਟਤਾ ਗੇੜ 84 ਦਾ, ਜੋਰਾ ਸਿੰਘ ਮੁਸਾਫਰ ਕੱਟਤਾ ਗੇੜ 84 ਦਾ, ਜੀਵਨ ਮੁਕਤ ਬਣਾਤਾ ਸਿਰ ਤੇ ਹੱਥ ਟਿਕਾ ਕੇ।